ਬੋਲੀ ਮੈਂ ਪਾਵਾਂ ਗੇੜਾ ਦੇ ਸਰਦਾਰਾ, ਬੋਲੀ ਮੈਂ ਪਾਵਾਂ।
ਜੀ ਕਿਵੇਂ ਹੋ ਜੀ, ਕੀ ਹਾਲ ਚਾਲ ਹੈ ਜੀ? ਅੱਜ ਪਿੰਡ ਹੰਬੜਾ ਮੁੰਡੇ ਦਾ ਵਿਆਹ ਹੈ ਜੀ, ਉਹਦਾ ਪ੍ਰੋਗਰਾਮ ਤੇ ਅਸੀਂ ਪਹੁੰਚ ਚੁੱਕੇ ਹਾਂ। ਬਸ ਸਾਡੀ ਤਿਆਰੀ ਚੱਲਦੀ ਪਈ ਆ। ਤੇ ਇਹ ਲੋਕੇਸ਼ਨ ਇੱਥੇ ਆ, ਟਾਂਡੇ ਦੇ ਕੋਲ ਹੈ ਜੀ, ਪਿੰਡ ਹੰਬੜਾ ਦੇ ਲਾਗੇ ਪ੍ਰੋਗਰਾਮ ਲੱਗਾ ਹੋਇਆ। ਬਾਕੀ ਤਿਆਰੀ ਆ। ਬਾਕੀ ਇੱਕ ਵਾਰ ਤੁਹਾਨੂੰ ਬੈਕ ਕੈਮਰਾ ਕਰਕੇ ਮੈਂ ਦਿਖਾ ਦਿੰਦਾ। ਲੋ ਜੀ, ਟੈਂਟ ਸਾਡਾ ਕੰਪਲੀਟ ਆ। ਅੱਜ ਪਿੰਡ ਹੰਬੜਾ ਨੀਅਰ ਸਰਾਂ, ਟਾਂਡਾ ਰੋਡ ਤੇ ਸਰਾਂ ਪਿੰਡ ਆ, ਉਹਦੇ ਲਾਗੇ ਹੰਬੜਾ ਆ ਜੀ। ਕਮੈਂਟ ਕਰਕੇ ਜਰੂਰ ਦੱਸਿਓ ਭਾਜੀ ਸਾਡਾ ਟੈਂਟ ਕਿਦਾਂ ਦਾ ਲੱਗਾ ਤੁਹਾਨੂੰ। ਪ੍ਰੋਪਰ ਤਿਆਰੀ ਹੈ ਜੀ ਸਾਡੀ, ਪਲੇਟ ਰੈਡੀ ਹੋ ਚੁੱਕੀ ਆ, ਸਟੈਂਡੀਆਂ ਲਾ ਦਿੱਤੀਆਂ ਖੜ ਕੇ ਖਾਣ ਵਾਲੀਆਂ, ਕੌਫੀ ਵਾਲਾ ਵੀ ਤਿਆਰ ਹੈ, ਮਠਿਆਈ ਸਾਡੀ ਲੱਗ ਚੁੱਕੀ ਆ, ਕਾਊਂਟਰ ਵਗੈਰਾ ਲੱਗ ਚੁੱਕੇ ਆ, ਕੂਲਰ ਵੀ ਲੱਗ ਚੁੱਕੇ ਸਾਡੇ। ਕਮੈਂਟ ਕਰਕੇ ਜਰੂਰ ਦੱਸਿਓ ਕਿਦਾਂ ਦਾ ਲੱਗਾ ਟੈਂਟ। ਆਹ ਘਰ ਹੈ ਜੀ ਵਿਆਹ ਵਾਲਾ। ਆ ਸਾਰਾ ਟੈਂਟ ਸਵੇਰੇ ਲਾਇਆ ਛੇ ਵਜੇ ਹੀ ਆ ਕੇ। ਤੇ ਹਲਵਾਈ ਲੱਗੇ ਆ ਤੇ ਪਕੌੜੇ ਅਸੀਂ ਲਾਉਣ ਲੱਗੇ ਆ, ਦੇਖ ਸਕਦੇ ਹੋ ਤੁਸੀਂ ਹਲਵਾਈ ਲੱਗੇ ਹੋਏ ਆ ਇੱਥੇ। ਆਹ ਪਕੌੜੇ ਕੱਢੇ ਹੋਏ ਆ। ਸਾਡੇ ਪਕੌੜੇ ਲੱਗ ਗਏ ਆ, ਤੁਹਾਨੂੰ ਇੱਕ ਪ੍ਰੋਪਰ ਸ਼ਾਟ ਦਿਖਾ ਦਈਏ ਪਕੌੜਿਆਂ ਦਾ। ਮਠਿਆਈ ਲੱਗ ਚੁੱਕੀ ਆ। ਬ੍ਰੈਡ ਪਕੌੜਾ ਜੀ, ਗੋਭੀ ਵਾਲੇ ਪਕੌੜੇ, ਪਾਲਕ ਪਕੌੜਾ, ਫਿੰਗਰ ਹੈ ਜੀ, ਦੋ ਆਈਟਮਾਂ ਇਹ ਆ ਸ਼ਿਮਲਾ ਮਿਰਚ, ਔਰ ਸੌਸ ਸਾਡੀ ਇੱਧਰ ਹੈ ਪਿੱਛੇ, ਇੱਕ ਆਈਟਮ ਇਹ ਆ, ਆ ਇਹਨਾਂ 'ਚ ਸੌਸ ਹੈ ਜੀ।
ਭਾਜੀ ਲੈ।
ਨਾਈਟ ਦਾ ਪ੍ਰੋਗਰਾਮ ਸਾਡਾ ਸ਼ੁਰੂ ਹੋ ਗਿਆ ਆ। ਕਾਊਂਟਰ ਵਗੈਰਾ ਲਾ ਕੇ ਉੱਪਰੋਂ ਚਾਨਣੀਆਂ ਅਸੀਂ ਖੋਲ ਦਿੱਤੀਆਂ ਆ, ਪਰਦੇ ਲਾ ਦਿੱਤੇ ਆ ਸਾਈਡਾਂ ਨੂੰ। ਤੁਹਾਨੂੰ ਇੱਕ ਵਿਊ ਦਿਖਾਉਂਦੇ ਆ। ਸਟਾਲ ਵਗੈਰਾ ਲੱਗ ਚੁੱਕੇ ਆ। ਉੱਪਰ ਦੀਆਂ ਚਾਨਣੀਆਂ ਪਰ ਮੂਵ ਕਰਦੀਆਂ, ਪਰਦੇ ਲੱਗੇ ਰਹਿਣ ਦਿੱਤੇ ਆ। ਇੱਕ ਮਿੰਟ। ਸਟਾਲ ਵਗੈਰਾ ਲੱਗ ਚੁੱਕੇ ਆ, ਗੋਲ ਗੱਪਾ ਵਗੈਰਾ, ਦਹੀਂ ਭੱਲਾ ਕੀ ਵਗੈਰਾ। ਰਾਊਟਿੰਗ ਟੇਬਲ ਲਾ ਦਿੱਤੇ ਆ। ਕੋਠੇ ਦੀ ਚੱਲ ਕੇ ਦੇਖੋ। ਇੱਧਰ ਡੀਜੇ ਦੀ ਵੀ ਤਿਆਰੀ ਆ, ਡਰਿੰਕ ਦੀ ਵੀ ਤਿਆਰੀ ਆ ਜੀ। ਗੋਲ ਟੇਬਲ ਲਾ ਦਿੱਤੇ, ਗਲਾਸੀਆਂ ਅਸੀਂ ਰੱਖ ਦਿੱਤੀਆਂ ਆ। ਬਸ ਤਿਆਰੀ ਆ ਅੱਧੇ ਤੋਂ ਜ਼ਿਆਦਾ।
ਗੋਡੇ ਗੋਡੇ ਚਾਅ ਮੁੰਡੇ ਮੁੰਡੇ ਦੇ ਜੀਜੇ ਨੇ, ਪੂਰੇ ਚਾਅ ਮੁੰਡੇ ਦੇ ਜੀਜੇ ਨੇ, ਕਰ ਲੈ ਪੂਰੇ ਚਾਅ ਮੁੰਡੇ ਦੇ ਜੀਜੇ ਨੇ, ਕਰ ਲੈ ਪੂਰੇ ਚਾਅ ਮੁੰਡੇ ਦੇ ਜੀਜੇ ਨੇ, ਕਰ ਲੈ ਪੂਰੇ ਚਾਅ ਮੁੰਡੇ ਦੇ। ਅੱਛਾ ਜੀ, ਕਮਲ ਦੇ ਵਿਆਹ ਦੇ ਵਿੱਚ ਨਾ ਭਾਬੀ ਨੇ ਸੁੱਖ ਸੁੱਖੀ ਆ ਵੀ ਆਪਾਂ ਚਿੰਤਪੁਰਨੀ ਮੱਥਾ ਟੇਕਣ ਜਾਣਾ ਆ। ਐਵੇਂ ਡੀਜੇ ਲਾ ਲੈ? ਕਿਉਂ ਲਾ ਲੈ ਡੀਜੇ? ਕਿੱਦਾਂ ਲਾ ਲੈ ਡੀਜੇ? ਚਿੰਤਪੁਰਨੀ ਮੱਥਾ ਟੇਕਣ ਜਾਣਾ ਆ। ਠੀਕ ਹੈ ਜੀ, ਚਿੰਤਪੁਰਨੀ ਮੱਥਾ ਟੇਕਣ ਜਾਂਦੀ ਆ ਤੇ ਵੀਰ ਜੀ ਕਹਿੰਦੇ ਆ ਵੀ ਜੋ ਵੀ ਤੈਨੂੰ ਪਸੰਦ ਆ ਲੈ ਲੈ ਭਗਵਾਨ ਨੇ। ਤੇ ਇਹਨੂੰ ਹਨਾ ਭਾਬੀ ਨੂੰ ਕੁਛ ਵੀ ਪਸੰਦ ਨਹੀਂ ਆਇਆ। ਇੱਕ ਮਿੰਟ, ਭਾਬੀ ਨੂੰ ਕੁਛ ਨਹੀਂ ਪਸੰਦ ਆਇਆ, ਭਾਬੀ ਨੂੰ ਇੱਕ ਬਾਂਦਰ ਪਸੰਦ ਆ ਗਿਆ। ਬਾਂਦਰ ਪਸੰਦ ਆ ਗਿਆ ਤੇ ਭਾਬੀ ਘਰੇ ਲੈ ਕੇ ਆ ਗਈ। ਵੀਰਾ ਕਹਿੰਦਾ ਨਹੀਂ ਛੇੜੀ ਨਾ। ਭਾਬੀ ਨੇ ਵੀਰ ਭਾਬੀ ਨੇ ਛੇੜਤਾ। ਵੀਰਾ ਕਹਿੰਦਾ ਮੈਂ ਤੈਨੂੰ ਕਿਹਾ ਸੀ ਨਾ, ਨਾ ਛੇੜ ਪਤੰਦਰ ਨੂੰ ਨੀ ਮੰਜਾ ਲੈ ਜਾਊ ਅੰਦਰ ਨੂੰ, ਨੀ ਨਾ ਛੇੜ ਪਤੰਦਰ ਨੂੰ ਮੰਜਾ ਲੈ ਜਾਊ ਅੰਦਰ ਨੂੰ, ਨੀ ਨਾ ਛੇੜ ਪਤੰਦਰ ਨੂੰ ਮੰਜਾ ਲੈ ਜਾਊ ਅੰਦਰ ਨੂੰ, ਨੀ ਨਾ ਛੇੜ ਪਤੰਦਰ ਨੂੰ ਮੰਜਾ ਲੈ ਜਾਊ ਅੰਦਰ ਨੂੰ, ਨੀ ਨਾ ਛੇੜ ਪਤੰਦਰ ਨੂੰ ਮੰਜਾ ਲੈ ਜਾਊ ਅੰਦਰ ਨੂੰ, ਨੀ ਨਾ ਛੇੜ ਪਤੰਦਰ ਨੂੰ ਮੰਜਾ ਲੈ ਜਾਊ ਅੰਦਰ ਨੂੰ, ਨੀ ਨਾ ਛੇੜ ਪਤੰਦਰ ਮੰਜਾ ਲੈ ਜਾਊ ਅੰਦਰ ਨੂੰ, ਨੀ ਨਾ ਛੇੜ ਪਤੰਦਰ ਨੂੰ ਮੰਜਾ ਲੈ ਜਾਊ ਅੰਦਰ ਨੂੰ।
ਆ ਜਾਓ ਜੀ, ਆ ਜਾਓ। ਹੋ ਦੀਦੀ ਪਈ ਏ ਨੱਚਦੀ ਤੇ ਜੀਜਾ ਨੋਟ ਮਾਰਦਾ, ਨੋਟ ਮਾਰਦਾ। ਅੱਜ ਪਤਾ ਲੱਗੂ ਇਹਨਾਂ ਦੋਨਾਂ ਦੇ ਪਿਆਰ ਦਾ, ਅੱਜ ਪਤਾ ਲੱਗੂ ਇਹਨਾਂ ਦੋਨਾਂ ਦੇ ਪਿਆਰ ਦਾ, ਅੱਜ ਪਤਾ ਲੱਗੂ ਇਹਨਾਂ ਦੋਨਾਂ ਦੇ ਪਿਆਰ ਦਾ, ਅੱਜ ਪਤਾ ਲੱਗੂ। ਕੱਟ ਹੈਲੋ। ਬੋਲੀ ਮੈਂ ਪਾਵਾਂ ਗੇੜਾ ਦੇ ਸਰਦਾਰਾ, ਬੋਲੀ ਮੈਂ ਪਾਵਾਂ ਗੇੜਾ ਦੇ ਸਰਦਾਰਾ, ਬੋਲੀ ਹੋ ਗੇੜਾ ਦੇ ਸਰਦਾਰਾ, ਬੋਲੀ ਮੈਂ ਪਾਵਾਂ ਗੇੜਾ ਦੇ ਸਰਦਾਰਾ, ਬੋਲੀ। ਦੋਣਾ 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 ਤੇਰੀਆਂ ਮੁੱਛਾਂ ਤੇ ਉੱਚਾ ਚਵਾਰਾ ਪਾਉਣਾ, ਤੇਰੀਆਂ ਮੁੱਛਾਂ ਤੇ ਉੱਚਾ ਚਵਾਰਾ ਪਾਉਣਾ, ਤੇਰੀਆਂ ਉੱਚਾ ਚਵਾਰਾ ਪਾਉਣਾ, ਤੇਰੀਆਂ ਮੁੱਛਾਂ ਤੇ ਉੱਚਾ ਚਵਾਰਾ ਪਾਉਣਾ ਤੇਰੀਆਂ। ਆਰੀ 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 ਰਹਿੰਦੀ ਦੁਨੀਆ ਤੇ, ਬਾਪੂ ਨਾ ਸਰਦਾਰੀ ਰਹਿੰਦੀ ਦੁਨੀਆ ਤੇ, ਬਾਪੂ ਨਾ ਸਰਦਾਰੀ ਰਹਿੰਦੀ, ਬਾਪੂ ਨਾ ਸਰਦਾਰੀ ਰਹਿੰਦੀ ਦੁਨੀਆ ਤੇ। ਮੁੰਡੇ ਦੇ ਪਾਪਾ ਜੀ, ਭੈਣ ਜੀ, ਆ ਜਾਓ ਜੀ, ਆ ਜਾਓ। ਹਰਿਆ ਹਰਿਆ ਘਾਹ, ਹਰਿਆ ਹਰਿਆ ਘਾਹ ਵੇ ਵੀਰਾ ਲਾਡ ਲਿਆ, ਵੇ ਵੀਰਾ ਲਾਡ ਲਿਆ, ਸਾਨੂੰ ਤੇਰੇ ਵਿਆਹ ਦਾ ਚਾਅ ਵੇ ਵੀਰਾ ਲਾਡ ਲਿਆ, ਤੇਰੇ ਵਿਆਹ ਦਾ ਚਾਅ ਵੇ ਵੀਰਾ, ਉਹ ਸਾਨੂੰ ਤੇਰੇ ਵਿਆਹ ਦਾ ਚਾਅ ਵੇ ਵੀਰਾ ਲਾਡ ਲਿਆ, ਤੇਰੇ ਵਿਆਹ ਦਾ ਚਾਅ ਵੇ ਵੀਰਾ ਲਾਡ ਲਿਆ, ਤੇਰੇ ਵਿਆਹ ਦਾ ਚਾਅ ਵੇ ਵੀਰਾ ਲਾਡ ਲਿਆ। ਉਰਲੇ ਬਾਜਾ ਸਾਰੀਆਂ ਭੈਣਾਂ ਆ ਜਾਓ ਜੀ, ਸਾਰੀਆਂ ਭੈਣਾਂ ਆ ਜਾਓ, ਜਿੰਨੀਆਂ ਵੀ ਭੈਣਾਂ ਆ ਜਾਓ, ਆ ਜਾਓ ਜੀ, ਆ ਜਾਓ ਇੱਕ ਵਾਰੀ ਆ ਜਾਓ। ਹੈਲੋ ਹੈਲੋ ਹੈਲੋ, ਸਾਰੇ ਆ ਜਾਓ ਜੀ। ਮਾਮੀ ਗੋਰੇ ਗੋਰੇ ਮੱਥੇ ਉੱਤੇ ਕਾਲੀਆਂ ਐਨਕਾਂ, ਕਾਲੀਆਂ, ਨਾਲੇ ਮੁੰਡਾ ਨੱਚੇ ਨਾਲੇ ਮਾਰੀ ਜਾਵੇ ਸੈਨਤਾਂ, ਨਾਲੇ ਮੁੰਡਾ ਨੱਚੇ ਨਾਲੇ ਮਾਰੀ, ਨਾਲੇ ਮੁੰਡਾ ਨਾਮ ਕੀ ਹੈ, ਨਾਲੇ ਮੁੰਡਾ ਨੱਚੇ ਨਾਲੇ ਮਾਰੀ ਜਾਵੇ ਸੈਨਤਾਂ। ਕਹਿੰਦਾ ਬਾਰੀ ਬਾਰੀ ਵਰਸੀ ਖੱਟਣ ਗਿਆ ਸੀ ਵੇ, ਬਾਰੀ ਬਾਰੀ ਵਰਸੀ ਖੱਟਣ ਗਿਆ ਸੀ ਬਈ, ਖੱਟ ਕੇ ਲਿਆਂਦਾ ਤੀਰ। ਹੋ ਭੰਗੜਾ ਤਾਂ ਸੱਜਦਾ ਜੇ ਨੱਚੇ ਮੁੰਡਾ ਜਸਵੀਰ, ਭੰਗੜਾ ਤਾਂ ਸੱਜਦਾ ਨੱਚੇ ਮੁੰਡਾ ਜਸਵੀਰ, ਭੰਗੜਾ ਤਾਂ ਸੱਜਦਾ ਨੱਚੇ ਮੁੰਡਾ ਜਸਵੀਰ, ਭੰਗੜਾ ਤਾਂ ਸੱਜਦਾ ਨੱਚੇ ਮੁੰਡਾ ਜਸਵੀਰ, ਭੰਗੜਾ ਤਾਂ ਸੱਜਦਾ। ਅੱਛਾ ਜੀ, ਬਾਂਦਰ ਵਾਲੀ ਬੋਲੀ ਕਹਿੰਦੇ ਪਾਉਣੀ ਦੁਬਾਰਾ। ਅੱਛਾ ਜੀ, ਅੱਛਾ ਜੀ, ਆ ਜਾਓ ਆ ਜਾਓ ਆ ਜਾਓ ਆ ਜਾਓ, ਬਾਂਦਰ ਵਾਲੀ ਬੋਲੀ ਪਾਉਣੀ ਹੈ ਕਹਿੰਦੇ। ਹਾਂਜੀ। ਮੰਜਾ ਲੈ ਜਾਊ ਅੰਦਰ ਨੂੰ ਨੀ ਨਾ ਛੇੜ ਪਤੰਦਰ ਨੂੰ, ਮੰਜਾ ਲੈ ਜਾਊ ਅੰਦਰ ਨੂੰ, ਨੀ ਨਾ ਛੇੜ ਪਤੰਦਰ ਨੂੰ, ਮੰਜਾ ਲੈ ਜਾਓ ਅੰਦਰ ਨੂੰ, ਨੀ ਨਾ ਛੇੜ ਪਤੰਦਰ ਨੂੰ, ਮੰਜਾ ਲੈ ਜਾਓ ਅੰਦਰ ਨੂੰ, ਨੀ ਨਾ।